ਰਨਜ ਜਸਵਿੰਦਰ ਕੌਰ ਆ ਮੇਰੇ ਚਾਚਾ ਜੀ ਦਾ ਬੇਟਾ ਆ ਤੇ ਪਰਮਦੀਪ ਸਿੰਘ ਥਿੰਦ ਆ ਤੇ ਉਹ 30 ਨਵੰਬਰ ਨੂੰ 2023 ਨੂੰ ਗਿਆ ਸੀ ਸੋਦੀਆਰ ਬਨੂ ਤੇ ਉਹਦੀ ਹੁਣ ਡੈੱਡ ਬੋਡੀ ਦਾ ਸਾਨੂੰ ਪਤਾ ਲੱਗਾ ਪਏ ਉਹਦੀ ਉੱਥੇ ਡੈੱਥ ਹੋ ਗਈ ਆ ਡੈੱਡ ਬੋਡੀ ਸਾਨੂੰ ਅਸੀਂ ਸਰਕਾਰ ਦੇ ਅਪੀਲ ਕਰਦੇ ਆ ਕਿ ਡੈੱਡ ਬੋਡੀ ਸਰਟੀਫਿਕੇਟ ਬੱਚੇ ਦੀ ਸਾਨੂੰ ਮਿਲਣੀ ਚਾਹੀਦੀ ਆ ਅਸੀਂ ਆਪਣੇ ਹੱਥੇ ਉਹਦਾ ਸਾਰਾ ਕੁਝ ਕਾਜ ਉਹਦਾ ਕਰਕੇ ਸਰਕਾਰ ਅੱਗੇ ਬਾਰ-ਬਾਰ ਇਹੀ ਅਪੀਲ ਅਸੀਂ ਕਰਦੇ ਆਂ ਸਾਡੇ ਬੱਚੇ ਦਾ ਕੁਝ ਹਜੇ ਪਤਾ ਨਹੀਂ ਲੱਗਦਾ ਹੈਗਾ ਕਿਹੜੀ ਕੰਪਨੀ 'ਚ ਆ ਕਿੱਥੇ ਹੈਗਾ ਆ ਸਾਨੂੰ ਜਲਦੀ ਤੋਂ ਜਲਦੀ ਪਤਾ ਕਰਕੇ ਦੱਸਿਆ ਜਾਵੇ ਡੈੱਡ ਬੋਡੀ ਸਾਡੀ ਕਿੰਨਾ ਚਿਰ ਹੋ ਗਿਆ ਸੀ ਗਈ ਹਾਂਜੀ 7 ਮਹੀਨੇ ਹੋ ਗਏ ਆ ਜੀ ਕੈ ਨੂੰ ਡੈੱਥ ਕਿੰਦੋਂ ਪਤਾ ਲੱਗਿਆ ਜੀ ਹਾਂਜੀ ਡੈੱਥ ਦਾ ਤਾਂ ਹੁਣ ਸਾਨੂੰ ਤਾਂ ਫੋਨ ਆਇਆ ਸੀ ਜੀ ਹਾਂਜੀ ਤੇ ਹੁਣ ਬਾਕੀ ਕਾਰਵਾਈ ਜਦੋਂ ਹੋਊਗੀ ਸਾਰੀ ਫੇਰੇ ਪਤਾ ਲੱਗੂਗਾ ਉਹਨਾਂ ਦੇ ਕੋਲ ਮੇਰਾ ਨਾਮ ਦਲਵੀਰਪੁਰ ਆ ਮੇਰਾ ਚਾਚਾ ਜੀ ਦਾ ਮੁੰਡਾ ਨਾ 30 ਨਵੰਬਰ ਨੂੰ ਸਾਡੇ ਘਰੋਂ ਸਾਧੂਗੜ੍ਹ ਨੂੰ ਗਿਆ ਸੀ ਉੱਥੇ ਜਾ ਕੇ ਸਾਨੂੰ ਨਹੀਂ ਪਤਾ ਕੀ ਕਾਰਨ ਹੋਇਆ ਆ ਤੇ ਉਹਨਾਂ ਦੀ ਡੈਥ ਹੋ ਗਈ ਪਰਸੋਂ ਰਾਤੀ ਸਾਨੂੰ ਰਾਤ ਦੇ 11:30 ਵਜੇ ਫੋਨ ਆਇਆ ਕਿ ਉਹਨਾਂ ਦੀ ਡੈਥ ਹੋ ਗਈ ਆ ਸਾਨੂੰ ਬਹੁਤ ਪਰੇਸ਼ਾਨੀ ਆ ਸਾਡੀ ਡੈੱਡ ਬੋਡੀ ਸਾਡੇ ਕੋਲ ਪਹੁੰਚਣੀ ਚਾਹੀਦੀ ਤੇ ਅਸੀਂ ਉਹਦੇ ਜਿਹੜੇ ਆਤਮੇ ਅਗੇ ਰਿਆ ਨੂੰ ਅਖੀਰਲੀ ਅਸੀਂ ਆਪਣੇ ਹੱਥੀਂ ਕਰਨੀ ਚਾਹੀਦੀ ਆ ਤੇ ਬੇਟਾ ਲੱਗਦਾ ਸੀ ਮੈਂ ਬਤਾਰ ਸਿੰਘ ਮੇਰਾ ਭਤੀਜਾ ਫਰਮਦੀਪ ਸਿੰਘ ਦੂਜਾ 3 ਮੰਬਰ ਨੂੰ ਗਿਆ ਸੀ ਸਾਦੀਆਰ ਉੱਥੇ ਜਾ ਕੇ ਉਹ ਸਾਨੂੰ ਕਹਦਾ ਫੋਨ ਆਇਆ ਉਹਦੀ ਡੈਥ ਹੋ ਗਈ ਆ ਅਸੀਂ ਹੁਣ ਸਰਕਾਰ ਤੋਂ ਬੇਨਤੀ ਕਰਦੇ ਆ ਕਿ ਉਹਦੀ ਡੈੱਡ ਬੋਡੀ ਇੱਥੇ ਭੇਜੀ ਜਾਵੇ ਤਾਂ ਅਸੀਂ ਉਹਦਾ ਆਪਣੇ ਹੱਥੀਂ ਕਾਰਜਕ੍ਰਮ ਕਰ ਲੈਂਦੇ ਉਹ ਉਹਦੇ ਘਰ ਵਿੱਚ ਇਕੱਲਾ ਮੇਰਾ ਭਤੀਜਾ ਸੀ ਉਹਦੀ ਮਾਂ ਦੀ ਵੀ ਡੈਥ ਹੋ ਗਈ ਆ ਉਹਦੀ ਘਰ ਵਾਲੀ ਲੜਕੇ ਪਹਿਲਾਂ ਹੀ ਚਲ ਗਈ ਸੀ ਤੇ ਇਕੱਲਾ ਹੀ ਸੀ ਡਿਪਰੈਸ਼ਨ ਡੈਪ ਡਿਪਰੈਸ਼ਨ ਆਇਆ ਪਤਾ ਨਹੀਂ ਕੋਈ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ ਬਾਕੀ ਉਹ ਤੁਹਾਨੂੰ ਸਾਨੂੰ ਕੱਲ ਰਾਤ ਪਤਾ ਲੱਗਾ ਜੀ ਕਿਹਦੇ ਮੁੰਡੇ ਦਾ ਫੋਨ ਆਇਆ ਸੀ ਤੇ ਫਿਰ ਕੱਲ ਦੁਪਹਿਰੇ ਵੀ ਗਿਆ ਪਰ ਇੱਥੇ ਦੋ ਸੌਦਿਆਂ ਨੂੰ ਛੁੱਟੀ ਆ ਤੇ ਤੁਹਾਨੂੰ ਐਤਵਾਰ ਨੂੰ ਫੇਰ ਅਸੀਂ ਦੱਸਾਂਗੇ ਕੀ ਹੁੰਦਾ ਕੀ ਨਹੀਂ ਸਾਡੇ ਕੋਲ ਨੰਬਰ ਕੋਈ ਹੈ ਨਹੀਂ ਕੀ ਕਿਸੇ ਸਪਾਸੇ ਕੋ ਮਤਲਬ ਹੋ ਰਿਹਾ ਉਸ ਦਾ ਆ ਕੋਈ ਸਵਾਸਤਿਕ ਦਾ ਬੰਦਾ ਆਇਆ ਤੇ ਉਹ ਕਹਿੰਦਾ ਵੀ ਐਦਾਂ ਡੈਥ ਹੋ ਗਈ ਆ ਫਿਰ ਅਸੀਂ ਤੁਹਾਡੀ ਹੈਲਪ ਕਰਾਂਗੇ ਵੀ ਤੁਹਾਨੂੰ ਦੱਸਾਂਗੇ ਦੋ ਛੁੱਟੀਆਂ ਛੁੱਟੀਆਂ ਦੇ ਬਾਅਦ ਗੱਲ ਕਰਾਂਗੇ ਹੋਰ ਤੁਸੀਂ ਸਰਕਾਰ ਤੋਂ ਕੀ ਮੰਗਦੇ ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਵੀ ਡੈੱਡ ਬਡੀ ਇੱਥੇ ਪਹੁੰਚਣੀ ਚਾਹੀਦੀ ਆ ਅਸੀਂ ਉਹਦੇ ਆਪਣੇ ਹੱਥੀਂ ਕਾਰਜਕ੍ਰਮ ਕਰ ਲਈਏ ਸੌਦੀ ਆਰ ਵੀ ਆਰ ਵੀ ਦੀ ਸੌਦੀ ਆਰ ਕੰਪਨੀ ਕੰਮ ਕਰਦੀ ਆ 7 ਮਹੀਨੇ ਹੋ ਗਏ ਨੇ ਵੀ 3 ਬੰਦੇ ਲੱਗੇ ਸੀ ਕੀ ਕੰਮ ਕਰਦਾ ਸੀ ਕੀ ਕੰਮ ਡਰਾਈਵਰੀ ਕਰਦਾ ਸੀ ਗੱਡੀ ਚਾਹਦਾ ਸੀ ਕੰਮਕਾਰ ਦੱਸਦਾ ਸੀ ਵਧੀਆ ਸੀ ਕੰਮਕਾਰ ਕਹਿੰਦਾ ਵਧੀਆ ਸੀ ਠੀਕ ਸੀ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप